ਹਲਕਾ ਲੰਬੀ ਦੇ ਪੈਂਡ ਮਿਠੜੀ ਵਿੱਚੋਂ ਲੰਘਦੀ ਤੇ ਉਹਨਾ ਮੈਨਦਰ ਵਿੱਚ ਲੰਗੀ ਰਾਤ ਹੋਈ بارش ਕਨ ਕਰੀਬ 2 ਵਜੇ ਪਾੜ ਪੈ ਗਿਆ ਹੌਲੀ ਹੌਲੀ ਇਹ ਪਾੜ ਵੱਧਦਾ ਗਿਆ ਜਿਸ ਕਾਰਨ ਕਿਸਾਨਾਂ ਦੀ ਆਸ-ਵਾਸ ਦੀ ਫਸਲ ਵਿੱਚ ਪਾਣੀ ਭਰ ਗਿਆ ਪੀੜਿਤ ਕਿਸਾਨਾਂ ਦਾ ਕਹਿਣਾ ਹੈ ਕਿ ਉਕਤ ਮੈਨਰ ਦੀ ਕਦੇ ਵੀ ਸਫਾਈ ਨਹੀਂ ਹੋਈ ਅਤੇ ਆਸ-ਪਾਸ ਪਟੜੀ ਵੀ ਬਿਲਕੁਲ ਨਕਾਰਾ ਹੋ ਚੁੱਕੀ ਹੈ ਅਤੇ ਥਾਂ-ਥਾਂ ਤੋਂ ਹਰ ਸਾਲ ਟੁੱਟ ਜਾਂਦੀ ਹੈ ਜਿਸ ਨਾਲ ਹਰ ਸਾਲ ਫਸਲਾਂ ਦਾ ਭਾਰੀ ਨੁਕਸਾਨ ਹੁੰਦਾ ਹੈ ਉਨਾਰਾ ਕਹਿਣਾ ਹੈ ਕਿ ਇਸ ਬਾਰੇ ਵਿਭਾਗ ਤੋਂ ਇਲਾਵਾ ਮੁੱਖ ਮੰਤਰੀ ਨੂੰ ਵੀ ਪੱਤਰ ਲਿਖ ਚੁੱਕੇ ਹਨ ਪਰ ਕਿਸੇ ਨੇ ਕੋਈ ਵੀ ਹੱਲ ਨਹੀਂ ਕੀਤਾ ਰਾਤ ਵੀ ਇਹ ਨਹਿਰ ਟੁੱਟਣ ਕਰਕੇ ਕਰੀਬ 400 ਏਕੜ ਖੇਤਾਂ ਵਿੱਚ ਪਾਣੀ ਭਰ ਗਿਆ ਹੈ ਜਿਸ ਨਾਲ ਫਸਲਾਂ ਦਾ ਭਾਰੀ ਨੁਕਸਾਨ ਹੋਇਆ ਹੈ ਦੂਜੇ ਪਾਸੇ ਨਹਿਰੀ ਵਿਭਾਗ ਦੇ ਐਸਡੀਓ ਸੁਖਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਨਹਿਰ ਪਿੱਛੋਂ ਤੋਂ ਪਾਣੀ ਦਾ ਜ਼ਿਆਦਾ ਵਹਾਅ ਹੋਣ ਕਰਕੇ ਟੁੱਟ ਗਈ ਹੈ ਜਿਸ ਕਰਕੇ ਪਾਣੀ ਘਟਾ ਕੇ ਪਾੜ ਨੂੰ ਪੂਰਿਆ ਜਾ ਰਿਹਾ ਹੈ। ਨਿਰਣਾ ਅਵਤਾਰ ਸਿੰਘ ਜੀ। ਤੁਹਾਡੇ ਇੱਕ ਅਸੀਂ ਟੁੱਟ ਗਈ ਤੇ ਕਹਿੰਦੇ ਸਫਾਈ ਨਹੀਂ ਹੋਈ। ਇਹੀ ਕਾਰਨ ਮੈਨ ਜੀ ਦਾ। ਬਿਲਕੁਲ ਜੀ ਮੈਹਕ ਮੇ ਦਾ ਕੋਈ ਧਿਆਨ ਨਹੀਂ। ਅਸੀਂ ਕੱਲ ਤੜਕੇ ਦਾ ਜਦੋਂ ਦਾ ਮੀਂਹ ਪਿਆ ਉਸ ਤੋਂ ਲੈ ਕੇ ਰਾਤ ਦੇ 2 ਵਜੇ ਟਿਕਰ ਨਹਿਰ ਦੇ ਉੱਤੇ ਆ ਨਾ ਜੇ ਇਨ ਐਸਡੀਓ ਕੋਈ ਵੀ ਕਿਸੇ ਨੇ ਵੀ ਢਾਣੀ ਮਾਰਿਆ ਸਾਨੂੰ ਕੋਈ ਨਹੀਂ ਟੱਕਰਿਆ। ਇੱਕ ਮੇਟ ਹੈ ਓਮ ਪ੍ਰਕਾਸ਼ ਇੱਕ ਉਹਦੇ ਨਾਲ ਉਹਦਾ ਹੀ ਢਲਾ ਮੁਲਾਜ਼ਮ ਹੈ। ਉਹ ਦੋ ਜਣੇ ਸਾਡੇ ਨਾਲ ਸੀ ਰਾਤ ਨੂੰ। ਔਰ ਕੋਈ ਨਹੀਂ ਸੀਗਾ ਮੈਂ ਇੱਕ ਮੈਂ ਹਾਂ ਐਡਾ ਸਾਡੇ ਨਾਲ ਪਤਾ ਨਹੀਂ ਕੀ ਬੈਰ ਹੈ ਸਾਡੇ ਕੋਲੇ ਕੁੱਲ 10 ਕਿੱਲੇ ਜ਼ਮੀਨ ਹੈ ਸਾਰੀ ਸਾਰੇ ਤੋਂ ਨੀਵੀਂ ਪੈਂਦੀ ਹੈ ਆਪਕਾ ਸਰਪੰਚ ਪਰਮਜੀਤ ਦੇ ਨਾਲ ਪੈਂਦੀ ਜਮਾ ਵਟਸਾਨੀ ਆ ਸਾਂਝੀ ਆ ਸਾਡੀ 3 ਸਾਲ ਪਹਿਲਾਂ ਪਰਮਜੀਤ ਸਿੰਘ ਸਰਪੰਚ ਦੇ ਬਾੰਦ ਟੁੱਟੀ ਉਦੋਂ ਸਾਡਾ ਇਹਦਾ ਬਣ ਰੇਗੀ ਨਾਲ ਭਰਿਆ ਮੇਰਾ ਬਣ ਰੇਗੀ ਨਾਲ ਭਰਿਆ ਤੇ 3.5 ਕਿੱਲੇ ਖਾੜਡ ਗਿਆ ਜੀ ਤੇ ਜਿਹੜੇ ਇੱਥੇ ਕਹਿੰਦੇ ਕੱਚੀਆਂ ਟੋਟਾਂ ਕਾਫੀ ਸਮੇਂ ਤੋਂ ਉਹ ਵੀ ਸਰਕਾਰ ਨੇ ਨਹੀਂ ਇਹ ਛੱਪੇ ਕਰਵਾਈ ਇਹਨਾਂ ਨੂੰ ਜੇਹਿਸਾਲ ਨੇ ਮੇਟ ਨੂੰ ਪੁੱਛਿਆ ਤੇ ਟੋਟ ਕਿੱਥੇ ਐ ਜੇ ਜਈ ਸਾਹਿਬ ਲਹਿਰ ਤੇ ਗੀੜਾ ਮਾਰੇ ਤਾਂ ਪਤਾ ਨਾ ਲੱਗੇ ਵੀ ਟੋਟ ਕਿੱਥੇ ਐ ਹੂੰ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਮੇਲ ਪਾਈ ਹੈ ਜੀ ਹੁਣ ਅਜੇ ਤੱਕ ਮੇਲ ਹੀ ਨਹੀਂ ਚੈੱਕ ਕੀਤੀ ਹੂੰ ਜਿਹੜੇ ਕਹਿੰਦੇ ਸੀ ਵੀ ਜੁਲਾਈ ਜੂਨ ਜਲਾਈ ਜੇ ਅਸੀਂ ਲਹਿਰਾ ਸਾਫ ਕਰਾ ਦੀ ਕੰਮ ਕਰਨੀਆਂ ਕਰਤੀਆਂ ਆ ਜੂਨ ਜਲਾਈ ਤੋਂ ਬਾਅਦ ਹੋ ਗਿਆ ਡਾਡਾ ਕਾ ਐ ਡਾਡਾ ਹੋਇਆ ਖੜਾ ਲਗ ਲਗ ਹੁਣ ਥੋੜੀ ਮੰਗ ਕੀ ਆ ਮੁੱਖ ਮੰਤਰੀ ਸਾਹਿਬ ਤੋਂ ਸਰਕਾਰ ਤੋਂ ਸਰਕਾਰ ਤੋਂ ਸਾਡੇ ਤਾਂ ਵੀ ਮੰਗਿਆ ਵੀ ਆਹ ਜਿਹੜਾ ਜਿੰਨਾ ਟੋਟਾ ਗੁਆਰੀ ਵਾਲ ਤੋਂ ਬਣਿਆ ਜਾਵੇ ਤਾਂ ਭਾਈ ਕਰਾਈ ਆਵੇ ਪਹਿਲਾਂ ਤਾਂ ਉਸ ਤੋਂ ਬਾਅਦ ਜਿਹੜੀ ਪਰਲੀ ਸਾਈਡ ਆ ਉਧਰਲੇ ਪਾਸੇ ਮਿੱਟੀ ਪੂਰੀ ਕੀਤੀ ਜਾਵੇ ਤੇ ਜੋ ਟੋਟਾਂ ਕੱਚੀਆਂ ਉਹ ਪੱਕੀਆਂ ਕੀਤੀਆਂ ਜਿਹੜਾ ਤੇਰਾ ਨਾਮ ਮੱਖਣ ਸਿੰਘ ਜੀ ਤੇ ਇਹ ਕਿਹੜਾ ਪਿੰਡਾ ਜੀ ਮਿਸੜੀ ਬੁੱਧਕਰੀ ਤੇ ਇਹ ਕਸੀ ਦਾ ਨਾਮ ਕੀ ਹੈ ਜੀ ਇੱਕ ਅਸੀ ਤੇ ਉਹਨਾ ਮੰਨੇ ਵੀ ਜੀ ਤਾਂ ਇੱਕ ਦੋ ਇੱਥੇ ਟੁੱਟ ਗਈ ਸੀ ਇਹ ਪਹਿਲਾਂ ਗਾਂਹ ਤੋਂ ਟੁੱਟ ਗਈ ਸੀ ਆਏ ਸਾਲ ਟੁੱਟਦੀ ਐ ਆਏ ਸਾਲ ਟੁੱਟਣੇ ਟੁੱਟਣੇ ਨੇ ਜੀ ਇਹਦੀ ਕੋਈ ਸਵਾਈ ਨਹੀਂ ਕਰਦੇ ਕੋਈ ਮਿੱਟੀ ਨਹੀਂ ਪਾਉਂਦੇ ਪਾਸੇ ਤੇ 30 ਕਿੱਲੇ ਝੋਨਾ ਮੇਰਾ ਲੱਗਿਆ ਪਿਆ ਸੀ ਆ ਸਾਰਾ ਜੀ ਸਾਰਾ ਡੁੱਬ ਗਿਆ ਉਹ ਕੋਠੀ ਦੇ ਨਾਲ ਮੇਰੇ ਪਾਣੀ ਲੱਗ ਗਿਆ ਮੇਰੇ ਸਿਰੇ ਉੱਥੇ ਮਿੱਟੀ ਲਈ ਜਾਂਦੇ ਨਾਲ ਹੀ ਉਧਰ ਜਲੌਰ ਸਿੰਘ ਦੀ ਕੋਠੀ ਖੜੀ ਆ ਉਹਦੇ ਉਹਦੀ ਨੀਂਹਾਂ ਚ ਪਾਣੀ ਵੜ ਗਿਆ ਜੀ ਉਹਦੇ ਕੰਮ ਰੇ ਡਿੱਗਣ ਗਏ ਇਹਨਾਂ ਦਾ ਧਿਆਨ ਹੀ ਨਹੀਂ ਮਹਿਕਮੇ ਦਾ ਇੱਥੇ ਜੀ ਤੁਸੀਂ ਫੋਨ ਫਾਨ ਕੀਤੇ ਪ੍ਰਸ਼ਾਸਨ ਵਾਲਿਆਂ ਨੂੰ ਕੀ ਕਹਿੰਦੇ ਨੇ ਇਹ ਆਹ ਫੋਨ ਕਰੇ ਸੀ ਉਹ ਕਹਿੰਦੇ ਪਾਣੀ ਘਟਾਵਾਂਗੇ ਪਾਣੀ ਘਟਾਵਾਂਗੇ ਪਾਣੀ ਦਾ ਰੋਪੜ ਤੋਂ ਨਹੀਂ ਘਟਾ ਦੇ ਇੱਥੇ ਕਿੱਥੋਂ ਘਟਾ ਦੇਣਗੇ ਰਾਜੋਂ ਹਾਂ ਤੇ ਕਹਿੰਦੇ ਸੀ ਕਿ ਜੈ ਸਾਹਿਬ ਫੋਨ ਫੋਨ ਚੱਕ ਰਹੇ ਹਾਂ ਜੈ ਫੋਨ ਨਹੀਂ ਚੱਕਦਾ ਜੀ ਹਾਂ ਤੇ ਇਹ ਆਏ ਸਾਲ ਟੁੱਟੀਆਂ ਦੀ ਨਹਿਰ ਇੱਥੇ ਜੀ ਆਏ ਸਾਲ ਹੀ ਟੁੱਟਦੀ ਆ ਨਹਿਰ ਇੱਥੇ ਜੀ ਉਹ ਕਿਹੜਾ ਸਾਲ ਹੈ ਜਿਹੜਾ ਨਹੀਂ ਟੁੱਟਦੀ ਆ ਇੱਥੋਂ ਲੈ ਕੇ ਉਹ ਉਥੋਂ ਤੱਕ ਹੀ ਟੁੱਟਦੀ ਆ ਜੀ ਮਿਹਣਿਆਂ ਦੇ ਹੱਦ ਤਾਈ ਜੀ ਹਾਂ ਇੱਥੇ ਸਫਾਈ ਵੀ ਨਹੀਂ ਹੋਈ ਅੱਛਾ ਸਫਾਈ ਹੋਈ ਨਹੀਂ ਕਰਦੇ ਹੀ ਨਹੀਂ ਸਫਾਈ ਕਰਦੇ ਜਮੇ ਨਹੀਂ ਕਰਦੇ ਇਹ ਸਫਾਈ ਧਿਆਨ ਹੀ ਨਹੀਂ ਇਹਨਾਂ ਦਾ ਹਾਂ ਜੀ ਤੇ ਗੱਲ ਇਹ ਹੋ ਰਹੀ ਸਾਹਮਣੇ ਆ ਰਹੀ ਸੀ ਕਿ ਇੱਥੇ ਬੰਦੇ ਤਾਂ ਲੱਗੇ ਸੀ ਪਰ ਸਫਾਈ ਨਹੀਂ ਹੋਈ ਨਹੀਂ ਸਫਾਈ ਨਹੀਂ ਹੋਈ ਹਾਂ ਲੇਬਰ ਲੱਗੀ ਸੀ ਇੱਥੇ ਇੰਨੇ ਡੇਗਾ ਲਾਏ ਸੀ ਲਾਏ ਨਹੀਂ ਕੁਝ ਨਹੀਂ ਲਾਇਆ ਇਹਨਾਂ ਨੇ ਜੀ ਜਮੜਾ ਕਾ ਹੀ ਲਾਇਆ ਜੀ ਮੇਰਾ ਨਾਮ ਜੀ ਆ ਅਵਤਾਰ ਸਿੰਘ ਮਿਠੜੀ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਦਾ ਬਲਾਕ ਦਾ ਪ੍ਰਧਾਨ ਆ ਜੀ ਮੈਂ ਆ ਜਿਹੜਾ ਅੱਜ ਮੇਰਾ ਵੀ ਖੇਤ ਆ ਜਿਹੜਾ ਇੱਥੋਂ ਸਾਢੇ 7 ਕਿੱਲੇ ਬਾਣ ਜਿਹੜਾ ਮੇਰਾ ਇੱਥੇ ਲੱਗਦਾ ਜੀ ਹਾਂ ਇੱਥੇ ਜਿਹੜਾ ਪਹਿਲੀ ਵਾਰੀ ਨਹੀਂ ਟੁੱਟੀ ਨਹਿਰ ਐ ਇਹ ਜਿਹੜੀ ਕਸੀ ਐ ਆਏ ਸਾਲ ਟੁੱਟਦੀ ਆ ਆ ਪਿੱਛੇ ਪੋਲਾ ਤੋਂ ਲੈ ਕੇ ਜਿਹੜਾ ਅੱਗੇ ਮਹਨੇ ਵਾਲਾ ਪੋਲਾ ਐ ਇੱਥੇ ਆਏ ਸਾਲ ਟੁੱਟਦੀ ਐ ਇਹ ਸਰਕਾਰ ਦੀ ਵੱਡੀ ਨਕਾਮੀ ਐ ਕਿਉਂਕਿ ਆ ਜਿਹੜੀ ਐ ਸਫਾਈ ਨਹੀਂ ਕਰਾਈ ਕਿਉਂਕਿ ਸਰਕਾਰ ਨੇ ਤਾਂ ਫਰਜ਼ ਬਣਦਾ ਜਦੋਂ ਆ ਨਹਿਰ ਟੁੱਟੀ ਜਾਂਦੀ ਐ ਮੈਂ ਤਾਂ ਕਹਿੰ ਨਾ ਇਹ ਹੜ ਹਉਣੇ ਆ ਪਿੱਛੇ ਬਰਸਾਤਾ ਪੈਣੀ ਆ ਉਦੋਂ ਸਰਕਾਰ ਕੀ ਕਰੂਗੀ ਆ ਤੁਸੀਂ ਦੇਖੋ ਇਹ 250 ਏਕੜ ਦੇ ਵਿੱਚ ਪਾਣੀ ਖੜਾ ਆ ਮੇਰੇ ਨਾਲ ਸਾਡੇ ਪਿੰਡ ਦੇ ਮੱਖਣ ਸਿੰਘ ਜੀ ਖੜੇ ਆ ਆ ਉਹ ਇਹਨਾਂ ਦੀ ਟਾਣੀ ਆ ਟਾਣੀ ਦੇ ਵਿੱਚ ਪਾਣੀ ਵਰ ਗਿਆ ਬੰਦੇ ਬੱਟਾ ਬੰਨੀ ਜਾਂਦੇ ਆ ਆ ਜਿਹੜਾ 2250 ਦਾ ਨੁਕਸਾਨ ਹੋ ਗਿਆ ਕਿੱਲੇ ਦਾ ਏਕੜ ਦਾ ਮੇਰੇ ਖੁਦ ਦੇ ਸਾਡੇ 7 ਕਿੱਲੇ ਜਮੀਨਾਂ ਜਿਹੜਾ ਝੋਨਾ ਡੁੱਬਿਆ ਪਿਆ ਤੁਸੀਂ ਦੇਖ ਲਓ ਜੀ ਅਸੀਂ ਸਰਕਾਰ ਤੋਂ ਪੁਰਜੋਰ ਇਹ ਜਿਹੜੀ ਮੰਗ ਕਰਦੇ ਆ ਆ ਜਿਹੜੀ ਹੈ ਸਫਾਈ ਕਰਾਈ ਜਾਵੇ ਜਿੱਥੇ ਮਿੱਟੀ ਹੈ ਪਹਿਲੀ ਜਿਹੜੀ ਪਰੜੀ ਆ ਬਿਲਕੁਲ ਖਤਮ ਹੈ ਥਾਂ ਥਾਂ ਤੋਂ ਟੁੱਟ ਰਹੀ ਹੈ ਨਹਿਰ ਤੇ ਬਾਕੀ ਜਿਹੜਾ ਜਿੰਨੇ ਏਕੜ ਦੇ ਵਿੱਚ ਪਾਣੀ ਹੈ ਸਾਡੀ ਕਰਨ ਜਿਹੜੀ ਝੋਨਾ ਮਰਿਆ ਉਹਦਾ ਮੁਆਵਜ਼ਾ ਜਿਹੜਾ ਹੈਗਾ ਹੁਣ 75 75 76 76 ਹਜ਼ਾਰ ਦੇ ਹਿਸਾਬ ਨਾਲ ਆ ਸਾਡੇ ਕਿਸਾਨਾਂ ਨੇ ਜ਼ਮੀਨਾਂ ਠੇਕੇ ਤੇ ਲਗੀਆਂ ਹੋਈਆਂ ਆਏ ਸਾਲ ਜਦੋਂ ਨਹਿਰ ਟੁੱਟਦੀ ਹੈ ਤੇ ਸਾਡੇ ਇੱਧਰ ਕੋਈ ਠੇਕੇ ਤੇ ਨਹੀਂ ਲੈਣ ਨੂੰ ਤਿਆਰ ਹੁੰਦਾ ਸਾਨੂੰ ਪਤਾ ਹੈ ਵੀ ਜਿਹੜੇ ਜ਼ਮੀਨਾਂ ਦੇ ਮਾਲਕ ਆ ਉਹ ਕਿਵੇਂ ਠੇਕੇ ਤੇ ਦਿੰਦੇ ਆ ਕਿੰਨੇ ਕਿੰਨੇ ਪੈਸੇ ਕਟਾ ਕੇ ਦਿੰਦੇ ਆ ਪਰ ਜਿਹੜੀ ਆ ਸਰਕਾਰਾਂ ਦਾ ਕੋਈ ਖਿਆਲ ਨਹੀਂਗਾ ਸਰਕਾਰ ਜਿਹੜੇ ਹੈਗੇ ਆ ਇੱਥੋਂ ਦੇ ਮੰਤਰੀ ਐ ਇੱਥੋਂ ਦੇ ਐਮ ਐਲ ਏ ਐ ਮੈਂ ਕਹਿੰਦਾ ਬੋਟਾਂ ਵਾਲੇ ਤਾਂ 10 10 20 20 ਗਿੜੇ ਮਾਰਦੇ ਆ ਪਰ ਆ ਸਾਡੇ ਨੁਕਸਾਨ ਹੋਇਆ ਕਿਸੇ ਦੇ ਵੀ ਸਰਕਾਰ ਦੇ ਨੁਮਾਇੰਦੇ ਨੇ ਗਿੜਾ ਨਹੀਂ ਮਾਰਿਆਗਾ ਸਾਡੇ ਕੋਲੇ ਜਿਹੜਾ ਆਪਣੇ ਐਸ ਜੀਓ ਸਾਹਿਬ ਜੇਈ ਸਾਹਿਬ ਮੇਟ ਇਹ ਆਈ ਐ ਆ ਹੁਣ ਬੰਨਣ ਵਾਸਤੇ ਆਈ ਐ ਪਰ ਜੇ ਨਹਿਰ ਛੇਤੀ ਕੀਤੇ ਕੱਲ ਤੱਕ ਪਹਿਲੀ ਗੱਲ ਆ ਸ਼ਾਮ ਤੱਕ ਬਾਈਦੀ ਨਹੀਂ ਹੈਗੀ ਐ ਜੀ ਜੇ ਬੰਨਤੀ ਇਹਨਾਂ ਨੇ ਅੱਗੇ ਸਮਾਰੀ ਨਹੀਂ ਪਾਣੀ ਕਿਵੇਂ ਜਾਊਗਾ ਮੈਂ ਤੁਹਾਡੇ ਮੱਧ ਮਰਾਹੀ ਇਹ ਸਰਕਾਰ ਤੱਕ ਜਿਹੜਾ ਪਹੁੰਚਾਉਣਾ ਚਾਹੁੰਦਾ ਵੀ ਸਾਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਤੇ ਨਹਿਰ ਜਿਹੜੀ ਹੈ ਅਲਰੇਡੀ ਤਗੜੀ ਕੀਤੀ ਜਾਵੇ ਸਫਾਈ ਕਰਾਈ ਜਾਵੇ ਧੰਨਵਾਦ ਕੀ ਪੋਸਟ ਹੈ ਜੀ ਸੁਪਰੀਤ ਐਸ ਡੀਓ ਇਰੀਗੇਸ਼ਨ ਬੰਦ ਇਹ ਤਾਂ ਇਹ ਨਹਿਰ ਦੇ ਟੁੱਟ ਚੁੱਕੀ ਹੈ ਕਿਸਾਨ ਜ਼ਾਮਵਾਰਾਂ ਦੀ ਸਫਾਈ ਨਹੀਂ ਹੋਈ ਸੀ ਇਹ ਨਹਿਰ ਓਵਰਫਲੋ ਕਰਕੇ ਟੁੱਟ ਗਈ ਹੁਣ ਇਹਨੂੰ ਬੰਨ ਰਹੇ ਆ ਸ਼ਾਮ ਤੱਕ ਪਾਣੀ ਰੀਸਟੋਰ ਕਰਾ ਦਿੱਤਾ ਜਾਵੇ ਸਾਈਡ ਦੀ ਸਫਾਈ ਦੀ ਗਲੀ ਸਾਹਮਣੇ ਆ ਰਹੀ ਕਿ ਸਫਾਈ ਨਹੀਂ ਹੋਈ ਜੋ ਜੋ ਕਿਤੇ ਸਫਾਈ ਦੀ ਵੀ ਜ਼ਰੂਰਤ ਹੈ ਉਹ ਵੀ ਜ਼ਿੰਮੇਦਾਰਾਂ ਦੇ ਸਹਿਮਤੀ ਦੇ ਨਾਲ ਉਹ ਕਰਵਾ ਕੇ ਉਹਨੂੰ ਪਾਣੀ ਛਡਵਾ ਦਿੱਤਾ ਜਾਵੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ